ਅਸੀਂ Teachers ਨੂੰ ਸਿੰਗਾਪੁਰ, ਫਿਨਲੈਂਡ, IIM Ahmedabad, ਡਾਕਟਰਾਂ ਨੂੰ ਬਾਹਰ ਕਿਉਂ ਭੇਜ ਰਹੇ ਹਾਂ? ਜਿੰਨੀ ਵੱਡੀ ਸੋਚ ਟੀਚਰ ਦੀ ਹੋਏਗੀ, ਬੱਚੇ ਉਸੇ ਤੋਂ ਸਿੱਖਣਗੇ ਨਾ, ਉਹੋ ਜਿਹੇ ਬਣਨਗੇ ਬੱਚੇ। ਜੇ ਤੁਹਾਡੇ ਟੀਚਰ, ਉਹਨਾਂ ਦਾ ਨਜ਼ਰੀਆ ਠੀਕ ਹੋਏਗਾ ਤਾਂ ਨਜ਼ਾਰੇ ਵਧੀਆ ਦਿਖਾਣਗੇ ਬੱਚਿਆਂ ਨੂੰ, ਵਧੀਆ ਦ੍ਰਿਸ਼ ਦਿਖਾਣਗੇ ਉਹ। ਬਹੁਤ ਸਾਰੇ ਬੰਦੇ ਜਿਹੜੇ ਆਪਣੀ ਵਿੱਦਿਆ ਕਰਕੇ ਉਹਨਾਂ ਨੇ ਉਚਾਈਆਂ ਨੂੰ ਛੂਹਿਆ, ਚਾਹੇ ਲਾਲ ਬਹਾਦਰ ਸ਼ਾਸਤਰੀ ਹੋਣ, ਡਾਕਟਰ ਮਨਮੋਹਨ ਸਿੰਘ ਹੋਣ, ਬਾਬਾ ਸਾਹਿਬ BR Ambedkar ਹੋਣ। ਸੋ ਐਜੂਕੇਸ਼ਨ ਬੱਚਿਓ ਇੱਕ ਟੂਲ ਆ ਜਿਹੜਾ ਤੁਹਾਨੂੰ ਦੁਨੀਆ ਦੀਆਂ ਬੁਲੰਦੀਆਂ ਤੇ ਲਿਜਾ ਸਕਦਾ। ਤੁਸੀਂ ਵੱਡੇ ਤੋਂ ਵੱਡਾ ਸੁਪਨਾ ਦੇਖ ਸਕਦੇ ਹੋ। ਤੇ ਤੁਹਾਡੇ ਸਕੂਲਾਂ ਦੇ ਵਿੱਚ ਪਹਿਲੀ ਵਾਰੀ ਹੈ ਮੇਨਟੇਨੈਂਸ ਵਾਸਤੇ ਬੰਦੇ ਮਿਲਦੇ ਆ ਜੀ। ਤੇ ਇਹ ਸਾਡੀ ਕੋਸ਼ਿਸ਼ ਹੈ ਕਿ ਜਿਹੜੇ Teachers ਆ, ਉਹਨਾਂ ਨੇ ਕਮਰੇ ਨਹੀਂ ਬਣਾਉਣੇ, ਉਹਨਾਂ ਨੇ ਬੈਂਚ ਨਹੀਂ ਖਰੀਦਣੇ, ਉਹਨਾਂ ਨੇ ਬੱਚਿਆਂ ਦਾ ਭਵਿੱਖ ਬਣਾਉਣਾ, ਇਹਨਾਂ ਨੂੰ ਅੱਗੇ ਤੱਕ ਪਹੁੰਚਾਉਣਾ। ਪੰਜਾਬ ਪਹਿਲਾ ਸਟੇਟ ਆ ਜਿਹਨੇ ਐਨਰਜੀ ਡਰਿੰਕਸ ਨੂੰ ਬੈਨ ਕੀਤਾ, ਨਾ ਸਕੂਲਾਂ 'ਚ, ਨਾ ਉਹਦੇ 50 ਮੀਟਰ ਦੇ ਘੇਰੇ 'ਚ ਐਨਰਜੀ ਡਰਿੰਕ ਨਹੀਂ ਹੈ। ਬੱਚੇ ਪੰਜਾਬ ਛੱਡ ਕੇ ਭੱਜ ਰਹੇ ਸੀ ਪਲੱਸ 2 ਕਰਕੇ, ਉੱਥੋਂ ਅਸੀਂ ਇਹਦਾ ਸਿੱਧਾ ਗੇਅਰ ਪਾਇਆ। ਹੁਣ ਬੱਚੇ ਜਿਹੜੇ ਹੈਗੇ ਆ, ਉਹ ਖੇਡ ਦੇ ਮੈਦਾਨ 'ਚ ਜਾ ਰਹੇ ਆ, ਸਕੂਲਾਂ 'ਚ ਜਾ ਰਹੇ ਆ, ਲਾਇਬ੍ਰੇਰੀਆਂ 'ਚ ਜਾ ਰਹੇ ਆ, ਨੌਕਰੀਆਂ ਤੇ ਜਾ ਰਹੇ ਆ। ਪੇਰੈਂਟਸ ਨੂੰ, Teachers ਨੂੰ, ਤੁਹਾਨੂੰ ਜਿਹੜੀ ਚੀਜ਼ ਦੀ ਲੋੜ ਆ, ਤੁਹਾਡਾ ਮਸਲਾ ਸਕੂਲ ਤੇ ਪਹਿਲਾਂ, ਕੋਈ ਪੀਣ ਵਾਲੇ ਪਾਣੀ ਦਾ, ਕੋਈ ਹੋਰ ਬਾਰਿਸ਼ ਦੇ ਪਾਣੀ ਦਾ, ਜਿਹੜੀ ਵੀ ਸਮੱਸਿਆ ਹੋਵੇ, ਸਕੂਲ ਦਾ ਪਹਿਲਾਂ ਹੱਲ ਕਰਾਂਗੇ। ਸਾਡੇ ਕੋਲੇ ਕੋਈ ਕਮੀ ਨਹੀਂ ਹੈ ਸਕੂਲਾਂ ਵਾਸਤੇ, ਪੜ੍ਹਾਈ ਵਾਸਤੇ ਔਰ ਹਸਪਤਾਲਾਂ ਵਾਸਤੇ, ਲੇਕਿਨ ਬੱਚਿਆਂ ਦੀ ਕਿਸਮਤ ਦੇ ਉੱਤੇ ਤਾਲਾ ਨਹੀਂ ਲੱਗਣ ਦਿਆਂਗੇ। ਇਹਨਾਂ ਦੀ ਕਿਸਮਤ ਹੈ, ਇਹਨਾਂ ਵਾਸਤੇ ਵੱਧ ਤੋਂ ਵੱਧ ਸਹੂਲਤਾਂ ਦੇਵਾਂਗੇ।
ਇਸ ਵਾਰ ਪੰਜਾਬ ਦੇ ਸਰਕਾਰੀ ਸਕੂਲਾਂ 'ਚ ਤੇ ਸਰਕਾਰੀ ਕਾਲਜਾਂ 'ਚ ਤੇ ਯੂਨੀਵਰਸਿਟੀਆਂ 'ਚ ਐਡਮਿਸ਼ਨਾਂ ਦਾ ਬੂਮ ਆਇਆ ਹੋਇਆ ਹੈ। ਇੰਨੀਆਂ ਜ਼ਿਆਦਾ ਐਡਮਿਸ਼ਨਾਂ ਹੋ ਰਹੀਆਂ ਨੇ, ਪਹਿਲਾਂ ਕਿੱਥੇ ਸੀ? ਪਲੱਸ 2 ਕਰੋ, 10ਵੀਂ ਕਰੋ, ਆਈਲੈਟਸ ਕਰੋ, ਚਲੋ ਬਾਹਰ ਨੂੰ। ਇੱਥੇ ਰਹਿ ਕੇ ਪੜ੍ਹਾਂਗੇ, ਸਾਡੇ ਕੋਲ ਟੀਚਰਾਂ ਦੀ ਕਮੀ ਨਹੀਂ ਹੈਗੀ।